ਹਾਂਜੀ, Pind kale ke blog ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਅੱਜ ਆਪਾਂ ਪੱਥਰ ਧੋਈ ਜਾਂਦੇ ਹਾਂ। ਵੀਡੀਓ ਆਪਾਂ ਇੱਥੇ ਸਟਾਰਟ ਕਰ ਲਈ ਹੈ। ਆਪਣੇ ਕੋਲ ਮੋਟੀ ਪੈਪ ਆ ਨਾ, ਸਿੱਧੀ ਆਪਣੀ ਮੋਟਰ ਤੇ ਲਾਈ ਹੁੰਦੀ ਹੈ ਇਹ ਪੈਪ, ਪੱਥਰ ਵਗੈਰਾ ਜੀ। ਤੇ ਆਪਾਂ ਅੰਦਰੋਂ ਪੋਚੇ ਵਗੈਰਾ ਲਾ ਤੇ ਬੈੱਡ ਸ਼ੀਟਾਂ ਬਦਲਤੀਆਂ। ਫਿਰ ਅੱਜ ਧੋਣ ਵਾਲੀ, ਤੁਹਾਨੂੰ ਪਤਾ ਆਪਾਂ ਹਫ਼ਤੇ ਬਾਅਦ ਜਿਹੜਾ ਕੰਮ ਆਪਣਾ ਕਰਨ ਵਾਲਾ ਹੁੰਦਾ, ਹਫ਼ਤੇ ਬਾਅਦ ਨਹੀਂ, ਵੈਸੇ ਆਪਾਂ ਸ਼ੁੱਕਰਵਾਰ ਨੂੰ ਸੀ, ਅੱਜ ਬੁੱਧਵਾਰ। ਇਹ ਸਾਰੇ ਕੰਮ ਆਪਾਂ ਲਿੰਕ ਕੰਪਨੀ ਦੀ ਸਫਾਈ ਆਪਾਂ ਸ਼ੁੱਕਰਵਾਰ ਨੂੰ ਕੀਤੀ ਸੀ, ਇੱਕ ਦਿਨ ਹੀ ਹੋਏ ਆ। ਤੇ ਕੱਲ੍ਹ ਦੇਖੋ ਜੀ ਕਿੰਨੀ ਸੋਹਣੀ, ਹਾਂ, ਕਿੰਨੀ ਠੰਡ ਲੱਗੀ ਸੀ, ਉਹ ਕਿੰਨੀ ਠੰਡ ਸੀ ਕੱਲ੍ਹ, ਬੱਦਲ ਸੀਗੇ ਹਨਾ। ਬਹੁਤ ਥਾਈਂ ਮੀਂਹ ਪਿਆ, ਪਰ ਸਾਡੇ ਮੀਂਹ ਬਿਲਕੁਲ ਹੀ ਨਹੀਂ ਪਿਆ ਗਾ। ਕੱਪੜੇ ਵਗੈਰਾ ਆਪਾਂ ਸਾਰੇ ਧੋ ਲਏ ਆ ਤੇ ਆਪਣਾ ਰਹਿ ਗਿਆ ਵਿਹੜਾ ਧੋਣ ਵਾਲਾ। ਬਾਥਰੂਮ 'ਚ ਆਪਾਂ ਦਵਾਈ ਲਾ ਕੇ ਉਹ ਸਾਫ਼ ਕਰਾਂਗੇ। ਹੁਣ ਆਪਾਂ ਪੱਥਰ ਧੋਈ ਜਾਂਦੇ ਹਾਂ। ਲਓ। ਫਿਰ ਅੱਜ ਆਪਾਂ ਇੱਕ ਦੋ ਘਰੀ ਪਿੰਡ 'ਚ ਜਾ ਕੇ ਆਉਣਾ ਗਾ, ਇੱਕ ਕਿਸੇ ਦੇ ਵਿਆਹ ਨੇ ਸ਼ਗਨ ਦੇ ਕੇ ਆਵਾਂਗੇ, ਬੈਂਕ 'ਚ ਜਾਣਾ ਗਾ, ਤੇ ਇੱਕ ਕਿਸੇ ਦੇ ਸਹਿਜ ਪਾਠ ਦਾ ਭੋਗ ਸੀ, ਬੀਬੀ ਅੱਜ ਗਈ ਹੋਈ ਆ। ਫਿਰ ਸਾਡੇ ਸਾਡੇ ਉਹਨਾਂ ਨੂੰ ਬਹੁਤ ਜ਼ਿਆਦਾ ਵਾ ਤੇ ਮਗਰੋਂ ਚਲੋ ਅਸੀਂ ਜਾ ਆਵਾਂਗੇ। ਪਹਿਲਾਂ ਬੀਬੀ ਜਾਈ ਗਿੱਲ ਸਾਹਿਬ ਜਾਏ, ਇਹ ਤਾਂ ਮੁੜਿਆ ਹੀ ਬੀਬੀ ਹਜੇ ਉੱਥੇ ਭੋਗ ਤੇ ਹੀ ਆ, ਇਹ ਜਾ ਮੁੜਿਆ ਏ। ਫਿਰ ਮੈਂ ਤੇ ਗੁਰਪ੍ਰੀਤ ਜਾਵਾਂਗੇ ਉਦੋਂ ਨਾਲ, ਚਲੋ ਬੀਬੀ ਘਰੇ ਆ ਜਾਣਗੇ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਤਾ, ਬਲੌਗ ਸ਼ੁਰੂ ਕਰ ਲਿਆ, ਫਿਰ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਦੇਖੋ ਜੀ, ਧੁੱਪ ਬਹੁਤ ਨਿਕਲ ਆਈ ਆ। ਫਿਰ ਆਪਾਂ ਅੱਜ ਵਾਲ ਧੋ ਕੇ, ਵਿਹੜਾ ਵੂਹੜਾ ਧੋ ਕੇ, ਚਾਹ ਪੀ ਕੇ ਫਿਰ ਆਪਾਂ ਚੱਲਾਂਗੇ। ਵਿਹੜਾ ਧੋਣ ਵਾਲਾ ਆਪਣਾ, ਆਪਾਂ ਇਹਦੇ ਬਾਅਦ ਵਿਹੜਾ ਧੋਵਾਂਗੇ। ਕੱਪੜੇ ਆਪਾਂ ਸਾਰੇ ਧੋ ਲਏ, ਅੰਦਰਲੀ ਸਫਾਈ ਸਾਰੀ ਆਪਾਂ ਡਨ ਕਰ ਦਿੱਤੀ ਆ। ਲਓ, ਚੌਂਤਰਾ ਵੀ ਆਪਾਂ ਸਾਫ਼ ਕਰ ਲਿਆ, ਚੌਂਤਰਾ ਆਪਾਂ ਧੋ ਲਿਆ। ਤੇ ਚੌਂਤਰਾ ਵਰਤਦੇ ਤਾਂ ਹੈ ਨਹੀਂ, ਚਲੋ ਆਪਾਂ ਨਾਲ ਧੋ ਲੈਂਦੇ ਹੁੰਦੇ ਹਾਂ। ਇਸ ਤਰ੍ਹਾਂ ਖੁੱਲ੍ਹਾ ਡੁੱਲਾ ਚੌਂਤਰਾ ਬਣਿਆ ਹੋਇਆ ਆਪਣਾ। ਹਾਂਜੀ, Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਆਪਾਂ ਕੰਮ ਧੰਦੇ ਸਾਰੇ ਨਿਬੇੜ ਲਏ ਆ, ਕਿਉਂਕਿ ਪਹਿਲਾਂ ਮੌਸਮ ਵੀ ਮੀਂਹ ਦੇ ਬੜਾ, ਆਪਣੇ ਤਾਂ ਮੀਂਹ ਨਹੀਂ ਆਇਆ ਹੈਗਾ ਤੇ ਜਾਣੀ ਮੌਸਮ ਬਹੁਤ ਖਰਾਬ ਸੀ, ਮੀਂਹ ਵਾਲੇ ਸੀ, ਪਰ ਆਪਣੇ ਮੀਂਹ ਨਹੀਂ ਪਿਆ ਹੈਗਾ।
ਕੰਮ ਤਾਂ ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ ਸੀ। ਤੇ ਆਪਾਂ ਪਹਿਲਾਂ ਤੁਹਾਨੂੰ ਦਿਖਾਇਆ, ਆਪਾਂ ਵਿਹੜਾ ਧੋਤਾ ਹਨਾ, ਸਾਫ਼ ਸਫਾਈਆਂ ਕੀਤੀਆਂ, ਜੋ ਆਪਣੀਆਂ ਹਫ਼ਤੇ ਲਈ ਹੁੰਦੀਆਂ ਨੇ ਸਫਾਈਆਂ, ਉਹ ਸਾਰੀਆਂ ਡਨ ਕੀਤੀਆਂ। ਹਫ਼ਤੇ ਬਾਅਦ ਨਹੀਂ, ਵੈਸੇ ਆਪਾਂ ਛੇਆਂ ਕੁ ਦਿਨਾਂ ਬਾਅਦ ਹੀ ਆਪਾਂ ਸਫਾਈਆਂ ਕਰ ਦਿੰਦੇ ਹੁੰਦੇ, ਬੈੱਡ ਸ਼ੀਟ ਬਦਲਣੀ ਹੋਵੇ, ਫਰਿੱਜ ਧੋਣੀ ਹੋਵੇ, ਵਿਹੜਾ ਧੋਣਾ ਹੋਵੇ, ਬਾਥਰੂਮ ਵਗੈਰਾ ਸਾਫ਼ ਕਰਨਾ ਹੋਵੇ ਦਵਾਈ ਪਾ ਕੇ, ਤੇ ਆਪਾਂ ਫਿਰ ਕਰ ਦਿੰਦੇ ਹੁੰਦੇ ਹਾਂ। ਟਾਵਲ ਵਗੈਰਾ ਧੋਣੇ ਹੋਣ, ਸਾਰਾ ਕੰਮ ਡਨ ਕਰਤਾ। ਫਿਰ ਆਪਾਂ ਚਲੇ ਗਏ ਜੀ ਸਾਫ਼ ਸਫਾਈਆਂ ਕਰਕੇ ਚਾਹ ਚੂਹ ਪੀ ਕੇ ਆਪਾਂ ਨੂੰ ਇੱਕ ਤਾਂ ਬੈਂਕ ਦਾ ਕੰਮ ਸੀ, ਬੈਂਕ 'ਚ ਚਲੇ ਗਏ। ਇੱਕ ਕਿਸੇ ਦੇ ਆਪਣੇ ਪਿੰਡੋਂ ਹੀ ਸੁਖਮਨੀ ਸਾਹਿਬ ਦਾ ਪਾਠ ਸੀਗਾ, ਫਿਰ ਉੱਥੇ ਚਲੇ ਗਏ। ਬੀਬੀ ਗਈ ਸੀ ਪਹਿਲਾਂ, ਫਿਰ ਬੀਬੀ ਘਰੇ ਆ ਗਈ, ਕਿਉਂਕਿ ਵੀ ਆਪਣਾ ਉਹਨਾਂ ਨਾਲ ਬਹੁਤ ਜ਼ਿਆਦਾ ਵਾ। ਤੇ ਫਿਰ ਮੈਂ ਕਿਹਾ ਚਲੋ, ਅਸੀਂ ਬੈਂਕ ਦੇ ਕੋਲ ਹੀ ਘਰ ਸੀ ਉਹਨਾਂ ਦਾ। ਮੈਂ ਕਿਹਾ ਚਲੋ, ਉਹਨਾਂ ਦੇ ਨਾ ਵੈਸੇ ਮੁੰਡੇ ਦੀ ਛੁੱਟੀ ਕੀਤੀ ਸੀਗੀ, ਚਲੋ ਮੈਂ ਕਿਹਾ ਬੀਬੀ ਵੀ ਸ਼ਗਨ ਦੇ, ਵੈਸੇ ਮੈਂ ਵੀ ਚਲੋ ਸ਼ਗਨ ਦੇ ਆਉਂਗੀ, ਚੱਲ ਜਾ ਆਵਾਂਗੇ ਕੋਲੇ। ਉੱਥੇ ਚਲੇ ਗਏ, ਉੱਥੇ ਟਾਈਮ ਲੱਗ ਗਿਆ। ਫਿਰ ਸਾਡੇ ਦੂਜੇ ਘਰ ਚਲੇ ਗਏ ਸਾਡੇ, ਪਤਾ ਨਹੀਂ ਕੌਣ ਆਵਾਜ਼ਾਂ ਮਾਰੀ ਜਾਂਦਾ ਦੂਜੇ ਘਰ ਵਾਲਿਆਂ ਨੂੰ, ਤੇ ਆਵਾਜ਼ ਆਉਂਦੀ ਹੋਊ ਵਿੱਚ। ਲੋ ਜੀ, ਤੁਹਾਨੂੰ ਦਿਖਾਉਣੀ ਆ ਜੀ ਆਪਾਂ ਸੋਨਾ ਚਾਂਦੀ ਦਾ ਰੇਟ ਤਾਂ ਅਸਮਾਨੀ ਚੜ੍ਹਿਆ ਪਿਆ ਜੀ, ਇੰਨਾ ਜ਼ਿਆਦਾ ਰੇਟ ਵਧਿਆ ਪਿਆ, ਬਹੁਤ ਜ਼ਿਆਦਾ। ਸੋਨੇ ਦਾ ਭਾਅ ਅੱਜ ਅਸੀਂ ਪੁੱਛਿਆ ਇੱਕ ਲੱਖ ਛਪੰਜਾ ਹਜ਼ਾਰ ਨੂੰ, ਅੱਜ ਦਾ ਰੇਟ ਇੱਕ ਲੱਖ ਛਪੰਜਾ ਹਜ਼ਾਰ। ਦੇਖੋ ਇੰਨਾ ਜ਼ਿਆਦਾ ਰੇਟ ਵਧਿਆ ਪਿਆ ਹੈ ਨਾ। ਤੇ ਚਾਂਦੀ ਦਾ ਰੇਟ ਹੈਗਾ ਜੀ ਸੰਤਾਲੀ ਸੌ ਨੂੰ, ਦੇਖ ਲਓ ਪੰਜ ਕੁ ਸੌ ਨੂੰ ਸੀ ਰੇਟ ਤੋਲੇ ਦਾ, ਤੇ ਅੱਜ ਸੰਤਾਲੀ ਸੌ ਨੂੰ ਰੇਟ ਹੋਇਆ ਪਿਆ, ਬਹੁਤ ਜ਼ਿਆਦਾ ਵਧਿਆ ਪਿਆ। ਪਤਾ ਨਹੀਂ ਕਿੱਥੇ ਜਾ ਕੇ ਖੜੂਗਾ ਸੋਨੇ ਦਾ ਰੇਟ, ਤਾਂ ਇੰਨਾ ਜ਼ਿਆਦਾ ਹੋਇਆ ਪਿਆ ਹੈ ਨਾ। ਲੈਣ ਨੂੰ ਸੋਨਾ ਖਰੀਦਣਾ ਬਸੋਂ ਬਾਹਰ ਗੱਲ ਹੋ ਗਈ ਹੈ ਨਾ, ਬਹੁਤ ਮਹਿੰਗਾ ਹੋ ਗਿਆ। ਚਲੋ ਜੋ ਪਹਿਲੀਆਂ 'ਚ ਬਣ ਗਿਆ, ਚਲੋ ਬਹੁਤ ਵਧੀਆ ਬਣ ਗਿਆ। ਚਲੋ ਹੁਣ ਤਾਂ ਵੈਸੇ ਨਾ ਵੀ ਬਣੂ ਤਾਂ ਵੀ ਕੋਈ ਗੱਲ ਨਹੀਂ ਹੈਗੀ, ਤੇ ਪਰ ਬਣਾਉਣਾ ਹੁਣ ਚਲ ਅਸੀਂ ਤਾਂ ਨਹੀਂ ਬਣਾਉਣਾ, ਹੁਣ ਜਿਹੜਾ ਕੋਈ ਹੋਰ ਬਣਾਊਗਾ, ਬਹੁਤ ਔਖਾ ਹੋ ਗਿਆ, ਇੰਨਾ ਮਹਿੰਗਾ ਹੈ ਨਾ ਸੋਨਾ ਬਣਾਉਣਾ। ਚਲੋ ਪਹਿਲੀਆਂ 'ਚ ਬਣਾ ਲਿਆ, ਪਤਾ ਨਹੀਂ ਉਦੋਂ ਤਾਂ ਰੇਟ ਵੀ ਸਸਤਾ ਸੀ ਤੇ ਲੱਗਦਾ ਵੀ ਨਹੀਂ ਸੀ ਹੁੰਦਾ ਵੀ ਮਹਿੰਗਾ ਸੋਨਾ ਵੀ, ਹਾਏ ਸੋਨਾ ਬਣਾਉਣਾ ਵੀ ਬੜਾ ਰੇਟ ਆ। ਪਰ ਅੱਜ ਦਾ ਰੇਟ ਇੱਕ ਲੱਖ ਛਪੰਜਾ ਹਜ਼ਾਰ ਤੋਲੇ ਦਾ, ਬਹੁਤ ਔਖਾ ਬਣਾਉਣਾ, ਨਹੀਂ ਬਣਦਾ, ਬਸ ਬਾਹਰ ਗੱਲ ਆ, ਨਹੀਂ ਬਣਦਾ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆਪਾਂ ਹੱਥ 'ਚ ਲਈ ਬੈਠੇ ਆਪਾਂ ਲੈ ਕੇ। ਇੱਕ ਪਾਸੇ ਗਏ ਸੁਨਿਆਰੇ ਦੇ, ਪਹਿਲਾਂ ਆਪਾਂ ਪਿੰਡ ਦਾ ਪਹਿਲਾਂ ਸੁਨਿਆਰੇ ਦੇ ਗਏ, ਅਸੀਂ ਪਿੰਡ ਵਾਲੇ ਸੁਨਿਆਰੇ ਦੇ ਗਏ ਪਹਿਲੀ ਵਾਰ, ਅਸੀਂ ਕਦੇ ਨਹੀਂ ਸੀ ਗਏ ਤੇ ਪਹਿਲੀ ਵਾਰ ਗਏ। ਉਹ ਵੀ ਨਾ ਇੱਥੇ ਆਪਣੇ ਵਿਆਹ ਸੀਗਾ ਤੇ ਉਹਨਾਂ ਨੇ ਪੈਸੇ ਦੇਣ ਜਾਣੇ ਸੀ, ਗੈਵੀ ਨੂੰ ਨਾਲ ਲੈ ਗਏ ਉਹ ਸੁਨਿਆਰੇ ਦੇ। ਉੱਥੇ ਉਹ ਨਹੀਂ ਗਏ, ਵੈਟਨਰ ਜੇ ਵੇਖ ਲਿਆ ਹੱਥ 'ਚ ਪਾਉਣ ਵਾਲੇ।
ਮੈਨੂੰ ਉੱਦਾਂ ਦੇ ਕਰੀ ਜਾਂਦਾ ਸੀ, ਕਹਿੰਦਾ ਮੰਮੀ ਮੈਨੂੰ ਆਹ ਲੈ ਦੋਗੇ ਤੁਸੀਂ? ਇੱਥੋਂ ਉੱਥੇ ਪਏ ਦੇਖ ਲਏ ਕਿਤੇ, ਅਸੀਂ ਤਾਂ ਪਹਿਲੀ ਵਾਰੀ ਗਏ ਆ ਪਿੰਡ, ਮੈਂ ਨਹੀਂ ਸੀ ਕਦੇ ਗਈ ਕਿ ਉਸ ਤੋਂ ਬਾਘੇ ਪੁਰਾਣੇ ਜਾਂਦੇ ਆ ਤੇ ਵੇਖ ਲਏ ਪਏ। ਕਹਿੰਦਾ ਮੰਮੀ ਮੈਨੂੰ ਲੈ ਦੋਗੇ? ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੀ ਆਪਾਂ ਜਿੱਦਣ ਗਏ ਤੇ ਲੈ ਆਵਾਂਗੇ। ਤੇ ਦੇਖੋ ਜੀ, ਆਪਾਂ ਕੱਲ੍ਹ ਲੈ ਕੇ ਆਂਦਾ ਹੈਗਾ। ਦੇਖੋ, ਦਸ ਹਜ਼ਾਰ ਪੰਜ ਸੌ ਪੰਜਾਹ ਰੁਪਏ, ਸਾਢੇ ਪੰਜ ਸੌ ਦਾ, ਦਸ ਹਜ਼ਾਰ ਸਾਢੇ ਪੰਜ ਸੌ ਦਾ। ਦੇਖੋ ਜੀ, ਆਹ ਚੀਜ਼ ਵੇਖੋ। ਤੇ ਮੈਨੂੰ ਪਤਾ ਨਹੀਂ ਸੀ, ਮੈਂ ਕਦੇ ਚਾਂਦੀ ਨਹੀਂ ਸੀ ਖਰੀਦੀ। ਚਾਂਦੀ ਤਾਂ ਵੈਸੇ ਮੈਂ ਘੱਟ ਹੀ ਖਰੀਦੀ ਹੈ, ਚਾਂਦੀ ਮੈਂ ਨਹੀਂ ਖਰੀਦੀ। ਝਾਂਜਰਾਂ ਝੁੰਜਰਾਂ ਹੀ ਲੈਂਦੀ ਸੀ ਮੈਂ, ਕਦੇ ਹੋਰ ਨਹੀਂ ਸੀ ਲੈਂਦੀ ਹੁੰਦੀ ਚਾਂ ਚਾਂਦੀ ਦਾ। ਤੇ ਮੈਨੂੰ ਆਖੇ ਮੰਮੀ ਕਿੰਨੇ ਦਾ ਆਊਗਾ? ਮੈਂ ਕਿਹਾ ਵੀ ਪੰਜ ਛੇ ਹਜ਼ਾਰ ਦਾ ਆਊਗਾ। ਮੈਨੂੰ ਤਾਂ ਪਤਾ ਨਹੀਂ, ਮੰਮੀ ਇੰਨਾ ਮਹਿੰਗਾ। ਮੈਂ ਕਿਹਾ ਪੁੱਤ ਵੀ ਜਿਹੜੇ ਹਿਸਾਬ ਨਾਲ ਮੈਨੂੰ ਚਾਂਦੀ ਮਹਿੰਗੀ ਹੈ, ਪੰਜ ਛੇ ਹਜ਼ਾਰ ਦਾ ਤਾਂ ਆਊਗਾ ਹੀ। ਪਰ ਉੱਥੇ ਰੇਟ ਪਤਾ ਜਦੋਂ ਅਸੀਂ ਜਾ ਕੇ ਦੇਖਿਆ ਤੇ ਇਹ ਦਸ ਹਜ਼ਾਰ ਪੰਜ ਸੌ ਸੀ। ਮੁੜ ਕੇ ਗਿਆ ਵੀ ਨਾ ਵੀ ਬਾਹਲਾ ਮਹਿੰਗਾ। ਕਹਿੰਦਾ ਹੁਣ ਕੇ ਤੇ ਕਹਿੰਦਾ ਰਹਿਣ ਦਿਓ ਮੰਮੀ। ਮੈਂ ਕਿਹਾ ਨਹੀਂ ਪੁੱਤ, ਹੁਣ ਤਾਂ ਰਹਿਣ ਦੇ ਕਿਉਂ, ਤੇ ਹੁਣ ਤਾਂ ਲੈ ਲੈ ਲਓ। ਫਿਰ ਇਹਨੂੰ ਸਾਰਿਆਂ 'ਚੋਂ ਆਹ ਪਸੰਦ ਆਇਆ, ਬਹੁਤ ਸੋਹਣਾ। ਇਹ ਹੈਗਾ ਜੀ ਢਾਈਆਂ ਤੋਲਿਆਂ ਦਾ, ਬਹੁਤ ਨਰੋਆ ਵਾ। ਇਹ ਪਸੰਦ ਆਇਆ। ਲਓ ਜੀ, ਦਸ ਹਜ਼ਾਰ ਦੇਖ ਲਓ ਪੰਜ ਸੌ, ਸਾਢੇ ਪੰਜ ਸੌ ਦਾ। ਦੀ ਕਿੱਥੇ ਜਾ ਕੇ ਮਹਿੰਗਾਈ ਖੜੀ ਆ। ਫਿਰ ਮੈਂ ਤੁਹਾਨੂੰ ਆਵਦੀ ਚੂੜੀ ਦਿਖਾਉਣੀ। ਦੇਖੋ, ਮੇਰੇ ਚੂੜੀ ਪਾਈ ਹੋਈ ਹੈ। ਮੇਰੇ ਕੋਲ ਇਹਦੇ ਨਾਲ ਦੀਆਂ ਚਾਰ ਚੂੜੀਆਂ ਨੇ। ਉਦੋਂ ਮੈਂ ਸੰਤਾਲੀ ਸੌ ਦੀਆਂ ਬਣਾਈਆਂ ਸੀ ਆਹ ਚਾਰ ਚੂੜੀਆਂ। ਹੁਣ ਇੱਕ ਇਹ ਇਕੱਲੀ ਮੈਂ ਉੱਥੇ ਕੱਲ੍ਹ ਲਵਾ ਕੇ ਤੇ ਪੁੱਛਿਆ ਤੇ ਛੇ ਹਜ਼ਾਰ ਦੀ ਇੱਕ ਚੂੜੀ ਆ ਆਹ, ਦੇਖ ਲਓ, ਛੇ ਹਜ਼ਾਰ ਦੀ ਇਕੱਲੀ ਚੂੜੀ। ਸੰਤਾਲੀ ਸੌ ਦੀਆਂ ਮੈਂ ਇਹ ਚਾਰ ਬਣਾਈਆਂ ਸੀ। ਨਾਲੇ ਬਣਾਏ ਨੂੰ ਕੋਈ ਟਾਈਮ ਜ਼ਿਆਦਾ ਨਹੀਂ ਹੋਇਆ, ਜਦੋਂ ਸਾਢੇ ਤਿੰਨ ਸੌ ਸਾਲਾ ਗੁਰੂ ਨਾਨਕ ਦੇਵ ਦਾ ਮਨਾਇਆ ਨਾ, ਉਦੋਂ ਬਣਾਈਆਂ ਸੀ ਮੈਂ ਇਹ। ਵੀ ਸਾਢੇ ਤਿੰਨ ਸੌ ਨੂੰ ਤਿੰਨ ਚਾਰ ਕੁ ਸਾਲ ਹੀ ਹੋਏ ਆ ਤੇ ਸੰਤਾਲੀ ਸੌ ਦੀਆਂ ਚਾਰ ਸੀ, ਹੁਣ ਛੇ ਹਜ਼ਾਰ ਦੀ ਇੱਕ ਆ ਇਹ। ਤੇ ਤਿੰਨ ਆਪਣੇ ਕੋਲੇ ਪਈਆਂ, ਇੱਕ ਪਾ ਲਈ। ਤੇ ਮੈਨੂੰ ਤਾਂ ਪਤਾ ਸਾਢੇ ਤਿੰਨ ਸੌ ਸਾਲਾਂ 'ਚ ਮੈਨੂੰ ਤਾਂ ਯਾਦ ਰਹਿ ਗਿਆ, ਅਸੀਂ ਸਾਢੇ ਤਿੰਨ ਸੌ ਸਾਲਾਂ ਗਏ ਸੀ ਨਾ ਉੱਥੇ ਸੁਲਤਾਨਪੁਰ ਲੋਧੀ, ਬਹੁਤ ਸਾਰੀ ਸੰਗਤ ਹੀ ਗਈ ਸੀ। ਤੇ ਉੱਥੇ ਅਸੀਂ ਬੁੜੀਆਂ ਬੁੜੀਆਂ ਗਈਆਂ ਸੀ। ਮੈਨੂੰ ਕਹਿੰਦੀ ਤੂੰ ਇੱਥੋਂ ਸੁਲਤਾਨਪੁਰ ਲੋਧੀ ਤੋਂ ਖਰੀਦ ਕੇ ਪਾਏ? ਉਦੋਂ ਮੈਂ ਉੱਥੇ ਪਹਿਲੀ ਵਾਰ ਪਾ ਕੇ ਗਈ ਸੀ, ਕਿਉਂਕਿ ਜਦੋਂ ਪਹਿਲਾਂ ਚੀਜ਼ ਲੈਂਦੇ ਆ ਇਹਦੀ ਸ਼ਾਈਨਿੰਗ ਵੱਖਰੀ ਹੁੰਦੀ ਹੈ ਨਾ, ਇਹਨਾਂ ਦੀ ਚਮਕ ਬਹੁਤ ਸੋਹਣੀ ਹੁੰਦੀ ਆ। ਮੈਨੂੰ ਕਹਿੰਦੀ ਇੱਥੋਂ ਖਰੀਦ ਕੇ ਪਾਏ? ਮੈਂ ਕਿਹਾ ਨਹੀਂ ਭੈਣੇ, ਵੀ ਮੈਂ ਤਾਂ ਵੀ ਚਾਂਦੀ ਦੇ ਆ ਤਾਂ ਮੇਰੇ, ਮੈਨੂੰ ਤਾਂ ਯਾਦ ਆ ਵੀ ਚਾਰ ਪੰਜ ਕੁ ਸਾਲ ਹੀ ਹੋਏ ਆ ਵੀ ਜਦੋਂ ਸਾਢੇ ਤਿੰਨ ਸੌ ਸਾਲਾਂ ਮਨਾਇਆ ਸੀ। ਤੇ ਦੇਖੋ ਜੀ, ਸੰਤਾਲੀ ਸੌ ਦੀਆਂ ਚਾਰ, ਹੁਣ ਛੇ ਹਜ਼ਾਰ ਦੀ ਇੱਕ ਹੋਈ ਪਈ ਹੈ। ਇੰਨੀ ਜ਼ਿਆਦਾ ਮਹਿੰਗਾਈ ਹੋਈ ਪਈ ਆ। ਹੁਣ ਤਿੰਨ ਆਪਣੇ ਕੋਲੇ ਪਈਆਂ ਤੇ ਪਰ ਮੈਂ ਉਦੋਂ ਲੈ ਆਈ ਚਾਰ ਸੰਤਾਲੀ ਸੌ ਦੀਆਂ ਨਾ, ਸਾਢੇ ਕੁ ਬਾਰਾਂ ਸੌ ਦੀ ਇੱਕ ਨਾ, ਬਾਰਾਂ ਸਾਢੇ ਕੁ ਗਿਆਰਾਂ ਸੌ ਦੀ, ਬਾਰਾਂ ਸੌ ਤੋਂ ਵੀ ਤੀਹ ਕੁ ਘੱਟ ਹੀ ਆ ਇੱਕ ਚੂੜੀ, ਤੇ ਹੁਣ ਛੇ ਹਜ਼ਾਰ ਦੀ ਇੱਕ ਆ ਹਨਾ। ਫਿਰ ਮੈਂ ਮੈਂ ਕਿਹਾ ਚਲੋ ਮੈਂ ਮੈਂ ਹਜੇ ਲੈਣਾ ਤਾਂ ਨਹੀਂ ਸੀਗਾ, ਤੇ ਮੈਂ ਕੰਗਣ ਜਿਹਾ ਪੁੱਛਣ ਲੱਗ ਗਈ, ਜਿੱਦਾਂ ਮੇਰਾ ਸੋਨੇ ਦਾ ਕੰਗਣ ਪਾਇਆ ਹੈਗਾ, ਤੇ ਮੈਂ ਕਿਹਾ ਚੱਲ ਮੈਂ ਇੱਕ ਕੰਗਣ ਲੈ ਲੈਂਦੀ ਹਾਂ। ਚੌਦਾਂ ਹਜ਼ਾਰ ਦਾ ਕੰਗਣ ਸੀਗਾ ਚਾਂਦੀ ਦਾ, ਚੌਦਾਂ ਦਾ। ਦੇਖੋ ਜੀ, ਐਂ ਸੀ ਚੌੜਾ ਜਿਹਾ।
ਤੇ ਇੰਨਾ ਜ਼ਿਆਦਾ ਇੰਨੀ ਮਹਿੰਗਾਈ ਹੋਈ ਪਈ ਆ, ਹੱਦ ਹੋਈ ਪਈ। ਮੈਂ ਚਾਂਦੀ ਹੈ ਨਹੀਂ, ਚਾਂਦੀ ਮੇਰੇ ਕੋਲ ਬਹੁਤ ਘੱਟ, ਚਾਂਦੀ ਨਹੀਂ ਬਣਾਈ। ਚਾਂਦੀ ਤਾਂ ਮੈਂ ਝਾਂਜਰਾਂ ਬਣਾਈਆਂ ਹੋਣਗੀਆਂ, ਝਾਂਜਰਾਂ ਹੋਣਗੀਆਂ ਬਸ। ਤੇ ਬਸ ਆਹ ਚੂੜੀਆਂ ਚਾਰ ਉਦੋਂ ਲੈ ਲਈਆਂ, ਹੋਰ ਤਾਂ ਚਾਂਦੀ ਮੇਰੇ ਕੋਲ ਕੋਈ ਹੈ ਨਹੀਂ ਖਾਸ। ਲਓ ਜੀ, ਲਓ ਜੀ, ਤੁਹਾਨੂੰ ਦਿਖਾ ਤਾ ਸੋਨੇ ਚਾਂਦੀ ਦਾ ਭਾਅ ਤਾਂ ਅਸਮਾਨੀ ਚੜ੍ਹ ਗਿਆ। ਬਹੁਤ ਔਖਾ ਜੀ ਬਣਾਉਣਾ ਤਾਂ। ਇੱਕ ਲੱਖ ਛਪੰਜਾ ਦਾ ਸਿਰਫ, ਜਿਵੇਂ ਹੁਣ ਮੇਰੇ ਕੰਨਾਂ ਵਾਲੇ ਪਾਏ ਆ। ਤੇ ਇਹ ਚਲੋ ਜੇ ਤੋਲੇ ਦੇ ਹੋਏ ਹਨਾ ਜੇ, ਤੇ ਕਿੰਨੇ ਕੁ ਹੈਗੇ ਆ, ਜਾਂ ਡੇਢ ਲੱਖ ਰੁਪਈਆ ਆਪਾਂ ਕੰਨਾਂ 'ਚ ਪਾਈ ਬੈਠੇ ਆ ਨਾ। ਹੈ ਤਾਂ ਛੋਟੀ ਜਿਹੀ ਚੀਜ਼ ਹੀ ਆ ਇਹ। ਉਹ ਮੈਂ ਬਦਲ ਤੇ ਜਿਹੜੇ ਤੁਹਾਨੂੰ ਉੱਦਣ ਦਿਖਾਏ ਸੀ, ਆਪਾਂ ਹੋਰ ਪਾ ਲਏ ਫਿਰ। ਇਹ ਹੋਰ ਪਾ ਲਏ, ਇਹ ਹੋਰ ਵੀ ਸਟੋਨ ਨਾਲ ਹੀ ਆ। ਤੇ ਦੇਖੋ ਜੀ, ਇੰਨਾ ਹੋ ਗਿਆ, ਬਹੁਤ ਜ਼ਿਆਦਾ ਮਹਿੰਗਾਈ ਹੋਈ ਪਈ ਆ। ਚਲੋ ਜੀ, ਠੀਕ ਆ। ਮੈਂ ਕਿਹਾ ਮੈਂ ਤਾਂ ਕੰਮ ਬੈਟਨਰ ਬਣਾ ਕੇ ਲਿਆ ਕੇ ਕੱਲ੍ਹ ਲੈ ਕੇ ਸੀ ਮੈਂ ਸੋਹਣੇ ਪੁੱਤ ਵਾਸਤੇ, ਆਪਦੇ ਵਾਸਤੇ। ਲਓ ਜੀ, ਇੰਨਾ ਜ਼ਿਆਦਾ ਦਾ ਮੈਨੂੰ ਪਤਾ। ਤੇ ਉਹਦਾ ਨਾ ਚਾਂਦੀ ਦਾ ਕੜਾ ਬਣਾਇਆ ਸੀ ਨਿੱਕੇ ਹੁੰਦੇ ਦਾ, ਗੈਵੀ ਗੱਲ ਦਾ, ਉੱਪਰ ਨਾਂ ਵੀ ਪਵਾਇਆ ਉਹਦਾ। ਤੇ ਉਹ ਪੱਚੀ ਸੌ ਦਾ ਬਣ, ਛੱਬੀ ਸੌ ਦਾ ਬਣਿਆ ਸੀ ਉਹਦਾ। ਹੁਣ ਤਾਂ ਭੀੜਾ ਹੋ ਗਿਆ, ਉਹ ਤੇ ਪਿਆ ਹੀ ਆ। ਤੇ ਹੁਣ ਅਸੀਂ ਪੁੱਛਿਆ ਵੀਹ ਹਜ਼ਾਰ ਦਾ ਉਹਦੇ ਨਾਲ ਦਾ, ਜਿਹੜਾ ਛੱਬੀ ਸੌ ਦਾ ਬਣਾਇਆ ਸੀ। ਇੰਨਾ ਜ਼ਿਆਦਾ ਫਰਕ ਪੈ ਗਿਆ ਨਾ। ਲਓ ਜੀ, ਚਲੋ ਜੀ, ਬਹੁਤ ਧੰਨਵਾਦ। ਮੈਂ ਕਿਹਾ ਚਲੋ ਕੋਈ ਗੱਲਾਂ ਬਾਤਾਂ ਸਾਂਝੀਆਂ ਕਰਾਂ। ਤੇ ਬੈਗ ਬਣਾਉਣਾ ਸੀ, ਬੈਗ ਬਣਾਉਣ ਦਾ ਟਾਈਮ ਨਹੀਂ ਲੱਗਿਆ ਕਿਉਂਕਿ ਵਿੱਚ ਦੀ ਗੜਿਆਂ ਗੁੜਿਆਂ ਦੀ ਠੰਡ ਹੋ ਗਈ, ਮੀਂਹ ਮੀਂਹ ਦਾ ਮੌਸਮ ਸੀ, ਨਹੀਂ ਟਾਈਮ ਲੱਗਿਆ ਮਸ਼ੀਨ ਤੇ ਬੈਠਣ ਦਾ। ਤੇ ਫਿਰ ਮੈਂ ਕਿਹਾ ਚਲੋ ਮੈਂ ਇਹ ਦਿਖਾਵਾਂ, ਨਾਲੇ ਸੋਨੇ ਚਾਂਦੀ ਦਾ ਅਸਮਾਨੀ ਚੜ੍ਹਿਆ ਰੇਟ। ਮੈਂ ਕਿਹਾ ਚਲੋ ਇਹ ਦਿਖਾ ਦਿੰਦੀ ਹਾਂ। ਇੰਨੀ ਕੁ ਚੀਜ਼ ਹੀ ਇੰਨੇ ਦੀ ਆਈ ਹੈ, ਕੀ ਕੋਈ ਕਰੂ ਬਣਾ ਕੇ ਵੇਖ ਲਓ। ਚਲੋ ਜੀ, ਠੀਕ ਆ, ਬਹੁਤ ਧੰਨਵਾਦ ਤੁਹਾਡਾ।